ਸਮਾਜ ਮਿਲਵਰਤਨ ਸੁਸਾਇਟੀ (ਜਗਰਾਉਂ) ਵੱਲੋਂ ਸਤਿਗੁਰੂ ਰਵਿਦਾਸ ਜੀ ਦੇ ਆਗਮਨ ਪੁਰਬ ਨੂੰ ਸਮਰਪਿਤ ਤਹਿਸੀਲ ਪੱਧਰੀ ਮਹਾਨ ਗੁਰਮਤਿ ਸਮਾਗਮ ਕਰਵਾਇਆ ਗਿਆ। ਸਵੇਰੇ ਸਤਿਗੁਰਾਂ ਦੀ ਇਲਾਹੀ ਬਾਣੀ ਦੇ ਜਾਪ ਹੋਏ ਤੇ ਪ੍ਰਕਾਸ਼ ਕੀਤੇ ਸ੍ਰੀ ਅਖੰਡ ਪਾਠ ਸਾਹਿਬ ਦੇ ਭੋਗ ਪਾਏ ਗਏ। ਸਮਾਗਮ ਵਿੱਚ ਵੱਖ-ਵੱਖ ਧਾਰਮਿਕ, ਸਮਾਜਿਕ ਅਤੇ ਰਾਜਨੀਤਿਕ ਸ਼ਖਸੀਅਤਾਂ ਸਮੇਤ ਵੱਡੀ ਗਿਣਤੀ ਵਿੱਚ ਗੁਰਸੰਗਤਾਂ ਨੇ ਆਪਣੀ ਹਾਜ਼ਰੀ ਭਰੀ ਤੇ ਜੁਗੋ ਜੁਗ ਅਟਲ ਚਵਰ ਛਤਰ ਤਖਤ ਦੇ ਮਾਲਕ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਨੂੰ ਆਪਣਾ ਸਜਦਾ ਭੇਟ ਕੀਤਾ। ਢਾਡੀ ਜਥੇ ਅਤੇ ਕੀਰਤਨੀ ਜਥਿਆਂ ਨੇ ਰਸ ਭਿੰਨੇ ਕੀਰਤਨ ਰਾਹੀਂ ਗੁਰਸੰਗਤਾਂ ਨੂੰ ਨਿਹਾਲ ਕੀਤਾ। ਤਪ ਸਥਾਨ ਸ੍ਰੀ Khuralgarh Sahib ਦੇ ਮੁੱਖ ਸੇਵਾਦਾਰ ਬਾਬਾ ਕੇਵਲ ਸਿੰਘ ਜੀ ਨੇ ਸੰਗਤਾਂ ਨਾਲ ਆਪਣੇ ਵਿਚਾਰਾਂ ਦੀ ਸਾਂਝ ਪਾਈ ਤੇ ਕ੍ਰਾਂਤੀਕਾਰੀ ਰਹਿਬਰ ਸਤਿਗੁਰੂ ਰਵਿਦਾਸ ਜੀ ਦੇ ਜੀਵਨ ਪ੍ਰਤੀ ਵਿਸਥਾਰਪੂਰਵਕ ਚਾਨਣਾ ਪਾਇਆ। ਸਮਾਜ ਮਿਲਵਰਤਨ ਸੁਸਾਇਟੀ ਦੇ ਆਗੂਆਂ ਨੇ ਸਾਬਕਾ ਵਿਧਾਇਕ ਸ਼੍ਰੀ ਐਸ.ਆਰ. ਕਲੇਰ, ਕਾਂਗਰਸੀ ਆਗੂ ਜਗਤਾਰ ਸਿੰਘ ਜੱਗਾ ਹੀਸੋਵਾਲ, ਰਜੇਸ਼ ਇੰਦਰ ਸਿੰਘ ਸਿੱਧੂ, ਸਤਿੰਦਰਪਾਲ ਸਿੰਘ ਕਾਕਾ ਗਰੇਵਾਲ ਅਤੇ ਹੋਰ ਸੇਵਾਦਾਰਾਂ ਅਤੇ ਮਾਣਮੱਤੀ ਸ਼ਖਸੀਅਤਾਂ ਨੂੰ ਸਨਮਾਨਿਤ ਕੀਤਾ। ਵਿਸ਼ੇਸ਼ ਤੌਰ ਤੇ ਬਾਬਾ ਕੇਵਲ ਸਿੰਘ Khuralgarh Sahib ਵਾਲਿਆਂ ਨੂੰ ਯਾਦਗਾਰੀ ਸਨਮਾਨ ਚਿੰਨ੍ਹ ਦੇ ਕੇ ਸਨਮਾਨਿਤ ਕੀਤਾ ਗਿਆ। ਅੰਤ ਵਿੱਚ ਸਮਾਜ ਮਿਲਵਰਤਨ ਸੁਸਾਇਟੀ ਦੇ ਪ੍ਰਧਾਨ ਰਛਪਾਲ ਸਿੰਘ ਚੀਮਨਾ, ਸਰਪ੍ਰਸਤ ਮਹਿੰਗਾ ਸਿੰਘ ਮੀਰਪੁਰ ਹਾਂਸ, ਜਨਰਲ ਸੈਕਟਰੀ ਪ੍ਰੇਮ ਸਿੰਘ ਲੋਟ ਅਤੇ ਮਾਸਟਰ ਸਰਬਜੀਤ ਸਿੰਘ ਭੱਟੀ ਨੇ ਪਹੁੰਚੀਆਂ ਗੁਰਸੰਗਤਾਂ ਦਾ ਧੰਨਵਾਦ ਕੀਤਾ। ਤਸਵੀਰਾਂ ਵੇਖ ਰਹੇ ਹੋ ਤੁਸੀਂ Real mix News ਦੇ ਮਾਧਿਅਮ ਰਾਹੀਂ ਸ਼ਹਿਰ Jagraon ਤੋਂ ਕੋਮਲਪ੍ਰੀਤ ਕੌਰ ਹਠੂਰ ਦੀ ਸਪੈਸ਼ਲ ਰਿਪੋਰਟ।
ਮਾਲਵੇ ਦੀ ਧਰਤੀ Jagraon ਦੀ ਅਨਾਜ ਮੰਡੀ ਵਿਖੇ ਗੁਰੂਆਂ ਦੇ ਗੁਰੂ, ਜਗਤ ਗੁਰੂ, ਰਾਜਗੁਰੂ ਸ੍ਰੀ ਗੁਰੂ ਰਵਿਦਾਸ ਪਾਤਸ਼ਾਹ ਜੀ ਦੇ 699ਵੇਂ ਜੋ ਆਗਮਨ ਪੁਰਬ ਨੇ, ਪ੍ਰਕਾਸ਼ ਪੁਰਬ ਨੇ, ਇੱਥੋਂ ਦੀ ਇੱਕ ਸਮਾਜ ਮਿਲਵਰਤਨ ਸੁਸਾਇਟੀ ਸੰਸਥਾ ਨੇ ਸਮੂਹ ਸੰਗਤ, ਸਮੂਹ ਇਲਾਕੇ ਦੀਆਂ ਸੰਸਥਾਵਾਂ ਦੇ ਸਹਿਯੋਗ ਨਾਲ ਅਨਾਜ ਮੰਡੀ ਦੇ ਵਿੱਚ ਮੇਰੇ ਗੁਰੂ ਰਵਿਦਾਸ ਪਾਤਸ਼ਾਹ ਜੀ ਦਾ 699ਵਾਂ ਜਿਹੜਾ ਪ੍ਰਕਾਸ਼ ਪੁਰਬ ਹੈ, ਬੜੇ ਸ਼ਰਧਾ ਪੂਰਵਕ ਮਨਾਇਆ ਗਿਆ। ਇਹਨਾਂ ਗੁਰਪੁਰਬਾਂ ਦਾ, ਇਹਨਾਂ ਗੁਰੂਆਂ ਦੇ ਪੁਰਬਾਂ ਦੇ ਮਨਾਉਣ ਦਾ ਇੱਕੋ ਹੀ ਮਨੋਰਥ ਹੈ ਕਿ ਅਜੋਕੇ ਸਮਾਜ ਦਾ ਜਿਹੜਾ ਮਨੁੱਖ ਹੈ, ਉਹ ਕਿਸੇ ਦੂਈ ਤੀ ਦਵੈਸ਼ ਭਾਵਨਾ ਤੋਂ ਉੱਪਰ ਉੱਠ ਕੇ ਅਕਾਲ ਪੁਰਖ ਦੀ ਪ੍ਰਭੂ ਬੰਦਗੀ ਕਰਕੇ ਇਸ ਮਨੁੱਖੀ ਜਨਮ ਦਾ ਲਾਹਾ ਲਏ। ਔਰ ਜਿਹੜਾ ਗੁਰੂ ਗ੍ਰੰਥ ਸਾਹਿਬ ਮਹਾਰਾਜ ਦਾ ਫਲਸਫਾ ਹੈ, ਉਹਨਾਂ ਦਾ ਜਿਹੜਾ ਉਪਦੇਸ਼ ਹੈ, ਉਹਨਾਂ ਦਾ ਜਿਹੜਾ ਸਾਨੂੰ ਆਦੇਸ਼ ਹੈ, ਉਹ ਇੱਕੋ ਹੀ ਹੈ ਕਿ ਸਭੇ ਸਾਂਝੀਵਾਲ ਸਦਾਇਨ ਕੋਈ ਨ ਦਿਸੈ ਬਾਹਰਾ ਜੀਉ। ਭਾਵ ਇੱਕੋ ਹੀ ਅਕਾਲ ਪੁਰਖ ਪਿਤਾ ਹੈ, ਅਸੀਂ ਉਹਦੇ ਧੀਆਂ ਪੁੱਤਰ ਸਾਰੇ ਹਾਂ। ਸਾਡਾ ਇਹ ਫਰਜ਼ ਬਣਦਾ ਏ ਜਿੱਥੇ ਅਸੀਂ ਗੁਰਪੁਰਬ ਮਨਾਉਂਦੇ ਹਾਂ, ਇਹ ਤੋਂ ਸਿੱਖਿਆ ਵੀ ਲਈਏ। ਅਸੀਂ ਗੁਰੂ ਰਵਿਦਾਸ ਪਾਤਸ਼ਾਹ ਦਾ ਜੀਵਨ ਵੇਖਦੇ ਹਾਂ, ਪੜ੍ਹਦੇ ਹਾਂ, ਗੁਰਬਾਣੀ 'ਚੋਂ ਉਹਨਾਂ ਦੇ ਬਹੁਤ ਉਪਦੇਸ਼ ਸਾਨੂੰ ਪੜ੍ਹਨ ਨੂੰ ਮਿਲਦੇ ਨੇ। ਉਹਨਾਂ ਦਾ ਜਿਹੜਾ ਉਪਦੇਸ਼ ਹੈ, ਉਸ ਉਪਦੇਸ਼ ਨੂੰ ਆਪਣੇ ਤਨ ਤੇ ਵੀ ਢਾਲਣਾ ਕਰੀਏ। ਜਿਵੇਂ ਮਹਾਰਾਜ ਦਾ ਉਪਦੇਸ਼ ਹੈ, ਮਾਧੋ ਅਵਿਦਿਆ ਹਿਤ ਕੀਨ ਵਿਵੇਕ ਦੀਪ ਮਲੀਨ। ਭਾਵ ਜਿਹੜੀ ਸਿੱਖਿਆ ਹੈ, ਜੋ ਮਨੁੱਖ ਨੂੰ ਨਾ ਪ੍ਰਾਪਤ ਹੋਵੇ ਤਾਂ ਮਨੁੱਖ ਦਾ ਜਿਹੜਾ ਵਿਵੇਕ ਦਾ ਦੀਵਾ ਹੈ, ਉਹ ਮੈਲਾ ਭਾਵ ਮੰਦ ਹੋ ਜਾਂਦਾ ਹੈ। ਸਿੱਖਿਆ ਜਿਹੜਾ ਹੈਗਾ, ਇਹ ਤੀਜਾ ਨੇਤਰ ਹੈ ਮਨੁੱਖ ਦਾ।
ਸੋ ਸਿੱਖਿਆ ਪ੍ਰਾਪਤ ਕਰੋ, ਗੁਰਸਿੱਖਿਆ ਪ੍ਰਾਪਤ ਕਰੋ, ਜੀਵਨ ਜਿਹੜਾ ਹੈ ਇਹ ਖੁਸ਼ਹਾਲ ਹੋਵੇਗਾ। ਦੁੱਖਾਂ ਸੁੱਖਾਂ ਤੋਂ ਉੱਪਰ ਉੱਠ ਕੇ, ਜਾਤਾਂ ਗੋਤਾਂ ਤੋਂ ਉੱਪਰ ਉੱਠ ਕੇ, ਏਕ ਪਿਤਾ ਏਕਸ ਕੇ ਹਮ ਬਾਰਕ ਦਾ ਜੋ ਸਾਨੂੰ ਉਪਦੇਸ਼ ਦੇ ਰਿਹਾ ਗੁਰੂ ਗ੍ਰੰਥ ਸਾਹਿਬ ਮਹਾਰਾਜ, ਧੰਨ ਗੁਰੂ ਰਵਿਦਾਸ ਪਾਤਸ਼ਾਹ ਜੀ ਦਾ ਮਹਾਨ ਫਲਸਫਾ ਸਾਨੂੰ ਜਿਉਣ ਦੀ ਕਲਾ ਸਿਖਾ ਰਿਹਾ ਹੈ। ਰਾਮ ਕਸਈਆਂ ਜੀ ਕੇ ਜੀਵਨਾਂ ਦੇ ਸਿਧਾਂਤ ਨੇ, ਉਹਨਾਂ ਦੇ ਅਨੁਸਾਰ ਸਾਨੂੰ ਆਪਣੀ ਜ਼ਿੰਦਗੀ ਬਤੀਤ ਕਰਕੇ ਗੁਰੂ ਦੀ ਖੁਸ਼ੀ ਪ੍ਰਾਪਤ ਕਰਨੀ ਚਾਹੀਦੀ ਹੈ।
ਬਾਬਾ ਜੀ, ਜਿਸ ਤਰ੍ਹਾਂ ਬਹੁਤੀ ਨੌਜਵਾਨ ਪੀੜ੍ਹੀ ਪੱਛਮੀ ਸੱਭਿਆਚਾਰ ਦੀ ਲਪੇਟ 'ਚ ਜਾਂ ਕਹਿ ਲਈਏ ਵੀ ਨਸ਼ਿਆਂ ਦੀ ਲਪੇਟ 'ਚ ਆ ਰਹੀ ਹੈ, ਉਹਨਾਂ ਲਈ ਕੀ ਮੈਸੇਜ ਹੈ?
ਦੇਖੋ, ਸਾਡਾ ਜਿਹੜਾ ਵਿਰਸਾ ਹੈ ਪੰਜਾਬ ਦਾ, ਇਹ ਇੰਨਾ ਰਿਚ ਹੈ, ਇੰਨਾ ਮਹਾਨ ਹੈ ਕਿ ਸਾਨੂੰ ਦੂਜਿਆਂ ਦੀ ਨਕਲ ਕਰਨ ਦੀ ਲੋੜ ਨਹੀਂ ਹੈ। ਸਾਡਾ ਵਿਰਸਾ ਇੰਨਾ ਮਹਾਨ ਹੈ। ਸਾਡੀ ਸਭ ਤੋਂ ਪਹਿਲਾਂ ਸਾਡੀ ਮਾਂ ਬੋਲੀ ਪੰਜਾਬੀ, ਪੰਜਾਬੀ ਇੰਨੀ ਮਹਾਨ ਭਾਸ਼ਾ ਹੈ। ਜਿਵੇਂ ਅੰਗਰੇਜ਼ੀ ਦੇ ਵਿੱਚ ਕੋਈ ਸ਼ਬਦ ਲਿਖਣਾ ਹੋਵੇ, ਨੌਲੇਜ, ਨਾਈਫ, ਉਹਦਾ ਜਿਹੜਾ ਪਹਿਲਾ ਅਲਫਾਬੈਟ ਹੈ ਕੇ, ਉਹ ਸਾਇਲੈਂਟ ਹੈ। ਇੰਗਲਿਸ਼ ਦਾ ਜਿਹੜਾ ਗ੍ਰਾਮੈਟਿਕਲੀ ਜਿਹੜਾ ਉਹਨਾਂ ਦਾ ਗ੍ਰੰਥ ਹੈ, ਉਹ ਡਿਕਸ਼ਨਰੀ ਉਹ ਕਹਿ ਰਹੀ ਕਿ ਇਹਦੇ ਵਿੱਚ ਸ਼ਬਦ ਸਾਇਲੈਂਟ ਨੇ, ਭਾਵ ਚੁੱਪ ਨੇ, ਬੋਲਦੇ ਨਹੀਂ ਹੈ। ਪਰ ਪੰਜਾਬੀ ਭਾਸ਼ਾ ਦਾ ਇੰਨਾ ਮਹਾਨ ਫਲਸਫਾ ਹੈ ਕਿ ਪੈਰ ਵਿੱਚ ਪਿਆ ਹੋਇਆ ਅੱਧਾ ਰਾਰਾ, ਬਿੰਦੀ ਤੇ ਉੱਤੇ ਲੱਗੀਆਂ ਹੋਈਆਂ ਬਿੰਦੀਆਂ ਸਾਰੀਆਂ ਲਗਾ ਮਾਤਰਾ ਬੋਲਦੀਆਂ ਨੇ। ਪੰਜਾਬੀ ਇੱਕ ਸਮਰੱਥ ਭਾਸ਼ਾ ਹੈ। ਸਾਡਾ ਕਲਚਰ ਪੰਜਾਬੀ ਜਿਹੜਾ ਸਾਡਾ ਪਹਿਰਾਵਾ ਹੈ, ਸਾਡੀਆਂ ਭੈਣਾਂ ਆਪਣੇ ਤਨ ਨੂੰ ਪੂਰਨ ਤੌਰ ਤੇ ਢੱਕ ਕੇ ਸੀਸ ਤੇ ਚੁੰਨੀ ਜਾਂ ਦੁਪੱਟਾ ਜਾਂ ਦਸਤਾਰ ਕਰਦੀਆਂ ਨੇ, ਇਹ ਸਾਡੀਆਂ ਨਿਸ਼ਾਨੀਆਂ ਨੇ। ਸਾਡੇ ਜਿਹੜੇ ਪੰਜਾਬ ਦੇ ਵਸਨੀਕ ਲੋਕ ਨੇ, ਇਹ ਕੱਪੜੇ ਇਸ ਤਰ੍ਹਾਂ ਦੇ ਪਹਿਨਦੇ ਨੇ ਜਿਸ ਨਾਲ ਇਹਨਾਂ ਦਾ ਤਨ ਢੱਕਿਆ ਜਾਏ, ਸਮਾਜ ਵਿੱਚ ਜਾਣ ਤੇ ਲੱਜਾ ਜਾਂ ਸ਼ਰਮ ਮਹਿਸੂਸ ਨਾ ਹੋਵੇ। ਸਾਡਾ ਵਿਰਸਾ ਮਹਾਨ ਹੈ। ਮੈਂ ਅੱਜ ਦੇ ਜਿਹੜੇ ਨੌਜਵਾਨਾਂ ਨੂੰ ਬੇਨਤੀ ਕਰਨਾ ਚਾਹਾਂਗਾ ਕਿ ਸਾਡਾ ਜਿਹੜਾ ਵਿਰਸਾ ਮਹਾਨ ਹੈ, ਇਹਦੇ ਵਿੱਚ ਸਾਡੇ 10 ਗੁਰੂ ਸਾਹਿਬਾਨ ਤੇ ਸਾਡੇ ਅਨੇਕਾਂ ਜਿਨ੍ਹਾਂ ਨੂੰ 15 ਭਗਤ ਕਿਹਾ ਗਿਆ ਹੈ, ਉਹ ਗੁਰੂਆਂ ਦੇ ਗੁਰੂ, ਰਾਜਗੁਰੂ, ਜਗਤ ਗੁਰੂ ਧੰਨ ਗੁਰੂ ਰਵਿਦਾਸ ਪਾਤਸ਼ਾਹ, ਧੰਨ ਗੁਰੂ ਕਬੀਰ ਮਹਾਰਾਜ ਜੀ, ਉਹਨਾਂ ਦੇ ਫਲਸਫੇ ਨੂੰ ਪੜ੍ਹ ਕੇ, ਉਹਨਾਂ ਦੇ ਜੀਵਨ ਨੂੰ ਪੜ੍ਹ ਕੇ ਸੇਧ ਲਓ। ਸਾਨੂੰ ਨਕਲ ਮਾਰਨ ਦੀ ਲੋੜ ਨਹੀਂ, ਕਿਉਂਕਿ ਸਾਡੇ ਬਾਪ ਦੀ ਜੋ ਖਜ਼ਾਨਾ ਹੈ ਉਹ ਬਹੁਤ ਜ਼ਿਆਦਾ ਭਰਪੂਰ ਪ੍ਰਫੁੱਲਤ ਹੈ। ਸੋ ਸਾਨੂੰ ਆਪਣੀ ਸੱਭਿਅਤਾ 'ਚ ਰਹਿ ਕੇ, ਆਪਣੀ ਮਾਂ ਬੋਲੀ ਪੰਜਾਬੀ ਨੂੰ ਬੋਲ ਕੇ, ਰਿਸ਼ਤਿਆਂ ਦੀ ਕਦਰ ਕਰਦਿਆਂ ਹੋਇਆਂ ਜਿਹੜਾ ਸਾਨੂੰ ਸਮਾਜਵਾਦ ਹੈ, ਭਾਈਚਾਰਾ ਹੈ, ਇਹ 'ਤੇ ਪਹਿਰਾ ਦੇਣਾ ਚਾਹੀਦਾ, ਨਾ ਕਿ ਪੱਛਮੀ ਸੱਭਿਅਤਾ ਨੂੰ ਆਪਣੇ ਪਰ ਹੰਢਾ ਕੇ ਆਪਾਂ ਆਪਣਾ ਜਿਹੜਾ ਜੀਵਨ ਹੈ ਉਹ ਵਿਅਰਥ ਗਵਾਈਏ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਪਿਛਲੇ 3 ਦਿਨਾਂ ਤੋਂ ਸਾਡੀ ਸਮਾਜ ਮਿਲਵਰਤਣ ਸੁਸਾਇਟੀ, ਸਾਡੇ ਸਾਰੇ ਆਦਰਯੋਗ ਮੈਂਬਰ ਸਾਹਿਬਾਨਾਂ ਨੇ ਹਰ ਸਾਲ ਦੀ ਤਰ੍ਹਾਂ ਇਸ ਵਾਰ ਵੀ ਗੁਰੂ ਮਹਾਰਾਜ ਸ੍ਰੀ Guru ravidas ji ਦੀਆਂ ਸਿੱਖਿਆਵਾਂ ਨੂੰ ਘਰ ਘਰ ਪਹੁੰਚਾਉਣ ਲਈ ਅਸੀਂ ਉਪਰਾਲਾ ਕੀਤਾ ਤੇ ਜਿਨ੍ਹਾਂ ਦੇ ਅੱਜ ਭੋਗ ਪਾਏ ਗਏ ਔਰ ਸਾਨੂੰ ਬੜੀ ਖੁਸ਼ੀ ਆ ਵੀ ਇੱਥੇ ਬਹੁਤ ਵੱਡੀ ਗਿਣਤੀ 'ਚ ਲੋਕਾਂ ਨੇ ਹਾਜ਼ਰੀ ਦਿੱਤੀ ਤੇ ਮਹਾਰਾਜ ਦੀ ਬਾਣੀ ਸਰਵਣ ਕੀਤੀ। ਅਸੀਂ ਤਹਿ ਦਿਲੋਂ ਸਭ ਦਾ ਬਹੁਤ ਜ਼ਿਆਦਾ ਧੰਨਵਾਦ ਕਰਦੇ ਹਾਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਸਾਹਿਬ ਸ੍ਰੀ ਗੁਰੂ ਰਵਿਦਾਸ ਮਹਾਰਾਜ ਦਾ 649ਵਾਂ ਗੁਰਪੁਰਬ ਦੀਆਂ ਸੰਗਤਾਂ ਨੂੰ ਲੱਖ ਲੱਖ ਵਧਾਈਆਂ। ਸਮਾਜ ਮਿਲਵਰਤਨ ਸੁਸਾਇਟੀ Jagraon ਵੱਲੋਂ ਜਿਹੜਾ ਤੀਜਾ ਸਮਾਗਮ ਨਵੀਂ ਦਾਣਾ ਮੰਡੀ Jagraon ਵਿੱਚ ਮਨਾਇਆ ਗਿਆ, ਬਹੁਤ ਹੀ ਉਤਸ਼ਾਹ ਤੇ ਸ਼ਰਧਾ ਨਾਲ ਮਨਾਇਆ ਗਿਆ, ਜਿਸ ਵਿੱਚ ਬਾਬਾ ਕੇਵਲ ਸਿੰਘ ਜੀ ਸ੍ਰੀ ਤਪ ਸ੍ਰੀ ਸਥਾਨ ਸ੍ਰੀ Khuralgarh Sahib ਵਾਲੇ ਵਿਸ਼ੇਸ਼ ਤੌਰ ਤੇ ਪਹੁੰਚੇ। ਅਸੀਂ ਜਿਹੜਾ 650ਵਾਂ ਮਹਾਰਾਜ ਦਾ ਗੁਰਪੁਰਬ ਅਵਤਾਰ ਦਿਹਾੜਾ ਆ ਰਿਹਾ, ਬੜਾ ਧੂਮ-ਧਾਮ ਨਾਲ ਮਨਾਇਆ ਜਾਵੇਗਾ। ਇਸੇ ਸਾਲ ਤੋਂ ਇਸ ਦਾ ਆਗਾਜ਼ ਕੀਤਾ ਗਿਆ। ਸੰਗਤਾਂ ਨੂੰ ਅਪੀਲ ਕਰਦੇ ਹਾਂ ਕਿ 650ਵਾਂ ਜਿਸ ਤਰ੍ਹਾਂ ਐਤਕੀ 649ਵੇਂ ਗੁਰਪੁਰਬ ਤੇ ਅਵਤਾਰ ਦਿਹਾੜੇ ਤੇ ਮਹਾਰਾਜ ਦੇ ਸੰਗਤਾਂ ਨੇ ਉਤਸ਼ਾਹ ਤੇ ਵਿਸ਼ਵਾਸ ਜਤਾਇਆ, ਇਸੇ ਤਰ੍ਹਾਂ 650ਵਾਂ ਜਿਹੜਾ ਅਵਤਾਰ ਦਿਹਾੜਾ ਮਹਾਰਾਜ ਦਾ ਆ ਰਿਹਾ, ਬੜੀ ਸ਼ਰਧਾ ਤੇ ਧੂਮ-ਧਾਮ ਨਾਲ ਵੱਧ ਚੜ੍ਹ ਕੇ ਮਨਾਈਏ। ਤਾਂ ਤੁਸੀਂ ਸਾਨੂੰ ਸਹਿਯੋਗ ਦਿੰਦੇ ਰਹੋ, ਅਸੀਂ ਤੁਹਾਡੇ ਬਹੁਤ ਧੰਨਵਾਦੀ ਹਾਂ।